Fazilka ਦੇ ਸਰਹੱਦੀ ਇਲਾਕੇ ਵਿੱਚ ਹੜ੍ਹ ਦਾ ਕਹਿਰ ਵੱਧਦਾ ਜਾ ਰਿਹਾ ਹੈ, ਜਿਸ ਕਾਰਨ ਲੋਕਾਂ ਨੂੰ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਦੌਰਾਨ ਦਰਿਆ ਦੇ ਨਾਲ ਢਾਣੀਆਂ 'ਤੇ ਰਹਿੰਦੇ ਲੋਕਾਂ ਨੂੰ ਤਾਂ ਹੋਰ ਵੀ ਜ਼ਿਆਦਾ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸੇ ਤਰ੍ਹਾਂ ਫਾਜ਼ਿਲਕਾ ਦੇ ਸਰਹੱਦੀ ਪਿੰਡ ਵੱਲੇ ਸ਼ਾਹ ਹਿਥਾੜ ਦੇ ਨਜ਼ਦੀਕ ਢਾਣੀਆਂ ਤੇ ਰਹਿੰਦੇ ਲੋਕਾਂ ਦੇ ਘਰਾਂ ਅੰਦਰ ਪਾਣੀ ਆ ਜਾਣ ਕਾਰਨ ਉਹਨਾਂ ਨੂੰ ਭਾਰੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਘਰਾਂ ਅੰਦਰ ਕਾਫੀ ਪਾਣੀ ਭਰ ਗਿਆ ਹੈ, ਜਿਸ ਕਾਰਨ ਉਹ ਆਪਣੇ ਘਰ-ਬਾਰ ਛੱਡ ਕੇ ਪਿੰਡ ਵਿੱਚ ਕਿਸੇ ਰਿਸ਼ਤੇਦਾਰ ਦੇ ਘਰ ਅੰਦਰ ਰਹਿ ਰਹੇ ਹਨ, ਜਿਸ ਦੇ ਚਲਦਿਆਂ ਉਹਨਾਂ ਨੂੰ ਭਾਰੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਪਾਣੀ ਬਹੁਤ ਵੱਡਾ ਹੈਗਾ ਹੈ, ਗਲ ਗਲ ਜਿੰਨਾ ਹੈਗਾ ਪਾਣੀ ਉੱਥੇ। ਸਾਡੇ ਕਮਰੇ ਬਿਲਕੁਲ ਛੋਟੇ ਛੋਟੇ ਦਿਖਦੇ ਪਏ ਨੇ। ਛੱਤ ਤੇ ਸਮਾਨ ਰੱਖਿਆ ਤੇ ਉਹ ਵੀ ਆਉਣ ਬਾਰਿਸ਼ ਨਾਲ ਭਿੱਜ ਰਿਹਾ ਹੈ। ਨਾ ਸਾਨੂੰ ਕਾਗਜ਼ ਮਿਲਾ, ਨਾ ਕੁਛ ਨਹੀਂ, ਸਹੂਲਤ ਕੋਈ ਨਹੀਂ ਮਿਲ ਰਹੀ ਸਾਨੂੰ।
ਇੱਥੇ ਪਿੰਡ ਵਿੱਚ ਕਿਸੇ ਕੋਲ ਰਹਿ ਰਹੇ ਹੋ?
ਆ ਅਸੀਂ ਕਿਸੇ ਦੇ ਘਰੇ ਆ ਰਹੇ ਹੁਣ। ਉੱਥੇ ਵੀ ਬਾਰਿਸ਼ ਪੈਂਦੀ ਪਈ ਹੈ ਤੇ ਉੱਥੇ ਬੈਠਾ ਨਹੀਂ ਜਾਣਾ। ਹਾਂ, ਸਾਡਾ ਬੱਚੇ ਤਾਂ ਪੜ੍ਹਦੇ ਨੇ, ਫਾਜ਼ਿਲਕਾ ਕੋਈ ਪੜ੍ਹਦੇ ਨੇ ਤੇ ਇੱਕ ਬੱਚੇ ਦੀ ਰੇਸ ਹੈਗੀ ਇੱਕ 30 ਤਰੀਕ ਦੀ, ਉਹ ਹੁਣ ਕਾਮਯਾਬ ਨਹੀਂ ਹੋ ਰਿਹਾ ਵੀ ਹਿਸਾਬ ਨਾਲ ਇੰਨਾ ਪਾਣੀ ਹੈ, ਨੌਕਰੀ ਨਹੀਂ ਕੋਈ ਉਹਨੂੰ ਮਿਲ ਰਹੀ, ਨਾ ਕੋਈ ਸਹੂਲਤ ਮਿਲ ਰਹੀ, ਨਾ ਸਾਨੂੰ ਕੋਈ। ਚਲੋ ਥਾਂ ਸਾਨੂੰ ਮਿਲ ਜਾਵੇ ਬਾਹਰ ਕਿਧਰੇ, ਅਸੀਂ ਉੱਥੇ ਰਹਿ ਸਕਦੇ ਹਾਂ। ਬੜੀ ਪਰੇਸ਼ਾਨ ਹੋ ਰਹੇ ਹਾਂ। ਪਸ਼ੂ ਹੁਣ ਉਧਰ ਗਏ ਹੋਏ ਨੇ ਕਿਧਰੇ, ਵਾਂਢੇ ਘੱਲੇ ਨੇ ਤੇ ਚਾਰ ਪਸ਼ੂ ਨੇ, ਇੱਕ ਮੱਝ ਸੂਣ ਵਾਲੀ ਖੜੀ, ਉਹ ਢਿੱਲੀ ਹੋਈ ਖੜੀ। ਹੁਣ ਅਸੀਂ ਇੱਥੇ ਬੱਝੇ ਬੈਠੇ ਹਾਂ ਤੇ ਬੜੇ ਨਾ ਕੋਈ ਤੂੜੀ ਨਾ ਕੋਈ ਕੁਛ ਨਹੀਂ ਜੀ ਪਾਵਣ ਨੂੰ ਹੈਗਾ।
ਉਹ ਤੇ ਢਾਣੀ ਦੇ ਆਸ-ਪਾਸ ਕਿੰਨੇ ਕੁ ਘਰ ਹੋਣਗੇ ਇਸ ਤਰ੍ਹਾਂ?
ਉੱਥੇ ਹੈਗੇ ਨੇ ਸੱਤ ਅੱਠ ਘਰ, ਸਾਰਿਆਂ ਘਰਾਂ 'ਚ ਪਹੁੰਚਾ ਪਿਆ ਪਾਣੀ, ਬਹੁਤ ਪਹੁੰਚਾ ਪਿਆ ਪਾਣੀ, ਸਾਰੇ ਪਾਸੇ ਆਸੇ ਹੈਗਾ ਹੀ ਹੈ। ਅਸੀਂ ਤਾਂ ਮੰਗ ਇਹ ਕਰਨੇ ਵੀ ਸਾਨੂੰ ਥਾਂ ਪਿੱਛੇ ਮਿਲ ਜਾਵੇ ਤੇ ਬੱਚਿਆਂ ਨੂੰ ਕੋਈ ਨੌਕਰੀ ਮਿਲ ਜਾਵੇ ਤੇ ਇਹ ਸਾਨੂੰ ਵਾਹੀ ਵਿੱਚ ਤਾਂ ਮਿਲਦਾ ਕੁਛ ਨਹੀਂ ਵੀ, ਬਚਦਾ ਨਹੀਂ।
ਹਰ ਸਾਲ
ਹਰ ਸਾਲ ਹੀ ਡੁੱਬਦੇ ਰਹਿੰਦੇ ਆ ਤੇ ਬੱਚੇ ਵੀ ਪਰੇਸ਼ਾਨ ਨੇ ਤੇ ਅਸੀਂ ਵੀ ਪਰੇਸ਼ਾਨ ਹਾਂ।
ਪਾਣੀ ਬਹੁਤ ਜ਼ਿਆਦਾ ਆ ਰਿਹਾ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ?
ਵਾਧੂ ਹੋ ਗਿਆ ਜੀ।
ਕਿਸ ਤਰ੍ਹਾਂ ਦਾ, ਫਸਲਾਂ ਦਾ, ਮਕਾਨਾਂ ਦਾ?
ਸਭ ਹੋ ਗਿਆ ਜੀ।
ਕੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ?
ਪਾਣੀ ਵਿੱਚੋਂ ਆਵੇ ਲੋਕ ਕੋਈ ਬੇੜੀਆਂ ਤੇ ਲੰਘੀ ਜਾਂਦਾ, ਕੋਈ ਟੂਪਾਂ ਤੇ, ਤੇ ਪਾਣੀ ਦਾ ਤੇ ਵਹਾਅ ਵਧਾ ਆਂਦਾ। ਘਰਾਂ ਵਿੱਚ ਪਾਣੀ ਪਿੰਡਾਂ ਵਿੱਚ ਵੜਨਾ ਸ਼ੁਰੂ ਹੋ ਗਿਆ ਹੈ, ਕੋਠੇ ਪਾਟੀ ਜਾਂਦੇ, ਛੱਤਾਂ ਡਿੱਗੀ ਜਾਂਦੇ, ਉੱਤੇ ਪਛਾਣ ਰੱਖੀ ਬੈਠੇ ਆ, ਉਹ ਵੀ ਡਰ ਲੱਗਦਾ ਹੈ। ਪਰ ਪਾਣੀ ਤਾਂ ਬਹੁਤ ਜ਼ਿਆਦਾ ਆ ਰਿਹਾ ਹੈ। ਤੇ ਇੱਕ ਅੱਧਾ ਅੱਧਾ ਮਰਲੇ ਪਿੱਛਾ ਥਾਂ ਦਿੱਤੀ ਜਾਵੇ, ਇੱਕ ਬੰਨ ਕੱਢਾ ਜਾਵੇ ਤੇ ਕੁਝ ਪੈਲੀਆਂ ਵੀ ਪੱਕੀਆਂ ਕੀਤੀਆਂ ਜਾਣ 2007 ਵਾਲੀਆਂ। ਇਹਨਾਂ ਕੋਈ ਵੀ ਕਿਵੇਂ ਗਰੀਬਾਂ ਨੇ ਕੀਤੀਆਂ ਨੇ ਪੈਲੀਆਂ ਪੱਕੀਆਂ, ਉਹ ਕੱਚੀਆਂ ਕਰ ਦਿੱਤੀਆਂ ਸੀ ਬਾਦਲ ਸਰਕਾਰ ਵੱਲੋਂ, ਤੇ ਪੱਕੀਆਂ ਫੇਰ ਕੀਤੀਆਂ ਜਾਵਣ। ਮੁਆਵਜ਼ਾ ਵੀ ਦਿੱਤਾ ਜਾਵੇ 40-50 ਹਜ਼ਾਰ ਇੱਕ ਕਿੱਲੇ ਦਾ। ਟਾਹਣੀ ਕੋਠੇ ਪਾਟੇ ਘਰ ਲੋਕੀ ਛੱਡ ਕੇ ਗਏ ਨੂੰ, ਕਿਸਾਨਾਂ ਦਾ ਉਤੋਂ ਛੱਤਾਂ ਲਾਹ ਕੇ ਦਿਖਾਈ ਗਏ ਨੂੰ। ਬੇੜੀਆਂ ਗਈ, ਕੋਈ ਟੁੱਪਰ ਰਹੀ, ਕੋਈ ਟੁਰ ਫੇਰ ਕੇ ਉੱਤੋਂ ਬੰਦਾ ਕੋਈ ਠੇਲ ਕੇ ਆ ਰਿਹਾ ਹੈ। ਹਾਂ, ਇੱਥੇ ਜਾਣਾ, ਇੱਥੇ ਕਿੱਥੇ ਜਾਈਏ? ਡਰ ਕਾਹਦਾ ਫਿਰ ਇਹ ਜੀ ਬਾਰਡਰ ਰਹਿਣਾ ਹੈ। ਕੋਈ ਮੰਤਰੀ ਆਇਆ ਨਹੀਂ, ਕੋਈ ਕੁਝ ਨਹੀਂ ਆਇਆ। ਭਗਵੰਤ ਮਾਨ ਦਾਅਵੇ ਕਰ ਦਿੰਦਾ ਉੱਥੇ, ਮੈਂ ਐਮਪੀ ਸਾਹਿਬ ਦਵਿੰਦਰ ਸਿੰਘ ਖਵਾਇਆ, ਉਹ ਵੀ ਦਵਾਈ ਕਰ ਦਿੰਦਾ ਹੈ, ਸੋਨਾ ਵੀ ਦਵਾਈ ਕਰ ਦਿੰਦਾ ਹੈ, ਪਰ ਕੋਈ ਨਹੀਂ ਸੁਣਾਈ ਕਰਦੇ। ਕੋਈ ਵੋਟਾਂ ਨੂੰ ਤਾਂ ਸਾਰੇ ਆ ਜਾਂਦੇ ਹੋ।